ਜੀ।
ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਆਪਾਂ ਮੈਂ ਦਾ ਜੀ ਜਿਹੜੀ ਆਪਾਂ ਮੈਂ ਸੇਲ ਕਰਨੀ ਹੈ।
ਹਾਂਜੀ।
ਆਪਣਾ ਮਨ ਨਹੀਂ ਸੀ ਵੇਚਣ ਦਾ।
ਹਾਂਜੀ।
ਚਲੋ ਘਰ ਦੀ ਮਜਬੂਰੀ ਕਰਕੇ ਆਪਾਂ ਨੂੰ ਵੇਚਣੀ ਪੈਂਦੀ ਹੈ। ਇਹ ਕੱਟਾ ਦੇ ਦੇ, ਕੱਟੀ ਦੇ ਦੇ।
ਓਕੇ ਜੀ। ਹਾਂਜੀ।
ਪੰਜਾਹ ਹਜ਼ਾਰ ਦਾ ਆਪਾਂ ਵਾਪਸ ਲੈ ਲਾਂਗੇ ਜੀ।
ਕਿੰਨੇ ਚਿਰ ਦਾ?
ਲਗਾ ਭਾਵੇਂ ਪੰਜ ਮਹੀਨੇ, ਛੇ ਮਹੀਨੇ ਦਾ ਹੋ ਜੇ।
ਬੱਚੇ ਦੁੱਧ ਤੋਂ ਹਟ ਗਈ।
ਦੁੱਧੋਂ ਛੱਡਤਾ ਕਟਰੂ ਇਹਨੇ।
ਬਸ, ਆਹ ਕਟਰੂ-
ਉਦੋਂ ਆਪਾਂ ਵਾਪਸ ਲੈ ਲਾਂਗੇ, ਬੰਦੀ ਲੇਖ ਲਿਖਾ ਕਰ ਲਿਆ ਅਗਲਾ।
ਹਾਂ, ਦਿਖਾਇਓ ਜੀ ਫਿਰ।
ਹਾਂ ਹਾਂ।
ਸੋ ਵੱਡ- ਵੱਡੇ ਕੱਦ ਕਾਠ ਵਾਲੀ ਆਪਾਂ ਮਿੱਤਰੋ ਤੁਹਾਨੂੰ ਝੋਟੀ ਦਿਖਾ ਰਹੇ ਆ। ਦੁੱਧ ਵੀ ਬਾਈ ਕਹਿੰਦਾ ਫੁੱਲ ਸੀ। ਕਿੰਨਾ ਦੁੱਧ ਕੱਢਿਆ ਨੇ ਫੇਰ ਇਹ ਤੁਰਾ?
ਪੰਦਰਾਂ ਸੋਲਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਜੀ।
ਪੰਦਰਾਂ ਸੋਲਾਂ ਲੀਟਰ ਮਿੱਤਰੋ ਪਹਿਲੇ ਸੂਏ ਦੁੱਧ ਕੱਢਿਆ ਤੇ ਦੂਜੇ ਲਈ ਤਿਆਰ ਹੈ।
ਹਾਂਜੀ।
ਦਿਨ ਹਜੇ ਮੇਰੇ ਹਿਸਾਬ ਨਾਲ ਕਾਫੀ ਲੈ ਜੂ ਹਨਾ?
ਲੈ ਜੂ ਜੀ ਪੰਜ ਚਾਰ ਦਿਨ ਇਹ।
ਠੀਕ ਹੈ। ਥਾਂਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ, ਹਜੇ ਪੰਜ ਚਾਰ ਦਿਨਾਂ ਦੀ ਕੱਚੀ ਹੈ। ਟੀਕਾ ਕਿਹੜਾ ਲੱਗਿਆ ਜੀ?
ਇਹ ਨਾਰਲੀ ਦਾ ਜੀ।
ਬੂਰਾ ਨਾਰਲੀ ਦਾ।
ਪੂਰੇ ਨਾਰਲੀ ਦਾ ਲਵਾਇਆ ਬਾਈ।
ਬੂਰੇ ਨਾਰਲੀ ਦਾ ਮਿੱਤਰੋ ਟੀਕਾ ਲਾਇਆ, ਪਰ ਵੇਚਣ ਦੀ ਬਾਈ ਕਹਿੰਦਾ ਮਜਬੂਰੀ ਬਣ ਗਈ। ਤੇ ਮੁੱਲ ਫਿਰ ਕਿੰਨਾ ਕਰਤਾ ਜੀ? ਮੁੱਲ ਸਹੀ ਸਹੀ ਜਿਹਾ ਕਰੋ।
ਮੁੱਲ ਤਾਂ ਜੀ ਊਂ ਤਾਂ ਇਹੋ ਜਿਹੀਆਂ ਝੋਟੀਆਂ ਭਾਂਦੀ ਅਗਲਾ ਪੰਜ ਮੰਗੀ ਜਾਵੇ ਜੀ। ਪੰਜ ਤੋਂ ਵੀ ਘੱਟ ਆ ਜੀ ਇਹ।
ਓਕੇ ਜੀ। ਹਾਂਜੀ।
ਤੇ ਆਪਾਂ ਸਾਢੇ ਤਿੰਨ ਲੱਖ ਦੀ ਦੇ ਦਿਆਂਗੇ ਜੀ।
ਸਾਢੇ ਤਿੰਨ ਲੱਖ ਦੀ ਦੇਣੀ ਆ।
ਹਾਂ ਹਾਂ ਜੀ, ਕਟਰੂ ਆਪਾਂ ਭਾਂਦੀ ਪੰਜਾਹ ਹਜ਼ਾਰ ਦਾ ਕੱਟਾ ਹੋਵੇ, ਕੱਟੀ ਹੋਵੇ, ਵਾਪਸ ਲੈ ਲਾਂਗੇ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ।
ਆਪਣੇ ਘਰ ਦਾ ਹੀ ਰਵਾ ਜੀ ਇਹ।
ਘਰ ਦਾ ਬਾਈ ਕਹਿੰਦਾ ਰਵਾ।
ਸਤਾਰਾਂ ਕਿਲੋ ਦੁੱਧ ਸੀ ਜੀ।
ਮਾਂ ਥੱਲੇ ਸੋਲਾਂ ਸਤਾਰਾਂ ਸੀ।
ਹਾਂਜੀ।
ਇਹਨੇ ਪਹਿਲੇ ਸੂਈ ਬਾਈ ਕਹਿੰਦਾ ਵੀ ਪੰਦਰਾਂ ਸੋਲਾਂ ਲੀਟਰ ਕੱਢਿਆ ਵਾ।
ਹਾਂਜੀ।
ਫੁੱਲ ਕੱਦ ਕਾਠ ਆ, ਫੁੱਲ ਵੇਲ ਆ।
ਹਾਂਜੀ ਹਾਂਜੀ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਅੱਠ ਸੌ ਪਚਾਸੀ ਜੀ।
ਹਾਂਜੀ।
ਸੱਤਰ ਇੱਕ ਸੌ ਸਤਵੰਜਾ।
ਅਠਾਨਵੇਂ ਅੱਠ ਪਚਾਸੀ ਸੱਤਰ ਇੱਕ ਸਤਵੰਜਾ।
ਸੱਤਰ ਇੱਕ ਸਤਵੰਜਾ ਜੀ। ਹਾਂਜੀ ਹਾਂਜੀ।
ਪਿੰਡ ਹੈਗਾ ਰਾਮਪੁਰਾ ਸ਼ਹਿਰ।
ਹਾਂਜੀ ਹਾਂਜੀ, ਜੌੜੇ ਪੁਲਾਂ ਕੋਲੇ।
ਤੇ ਜੌੜੇ ਪੁਲਾਂ ਕੋਲੇ, ਜ਼ਿਲ੍ਹਾ ਮਿੱਤਰੋ ਬਠਿੰਡਾ।
ਹਾਂਜੀ ਹਾਂਜੀ ਹਾਂਜੀ।